ਮਾਰਦਾ ਹੈ, ਮੱਤ ਮਾਰਦਾ ਹੈ।
ਫਿਰ ਬਾਈ।
ਆ ਥੋੜੇ ਦਿਨ ਪਹਿਲਾਂ ਰੱਬ ਨੇ ਮੱਤ ਹੀ ਮਾਰੀ ਆ।
ਦੁਰ ਫਿੱਟੇ ਮੂੰਹ।
ਕਿਸਾਨਾਂ ਦੇ ਤੰਬੂ ਤੋੜਨ ਪੈ ਗਿਆ। ਕਹਿੰਦਾ ਪੀਲਾ ਪੰਜਾ ਚੱਲੂਗਾ ਜੀ।
ਬਸ ਕਰ।
ਪੀਲਾ ਪੰਜਾ ਤਾਂ ਕਹਿੰਦਾ ਸੀਗਾ ਤਸਕਰਾਂ ਤੇ ਚੱਲੂਗਾ।
ਹਲਾ, ਹਲਾ।
ਇਹਨੇ ਕਿਸਾਨਾਂ ਤੇ ਚਲਾਤਾ।
ਬਸ ਕਰ।
ਉਹ ਪਤਾ ਨਹੀਂ ਕਿਹੜੇ ਚਿੱਟੇ ਵੇਚਦੇ ਸੀਗੇ ਜਿਨ੍ਹਾਂ ਦੇ ਮਗਰ ਪੈ ਗਿਆ ਇਹ।
ਲਾਹਨਤੀ ਨਾ ਹੋਵੇ। ਬਸ ਕਰਿਆ ਕਰ।
ਹੋਲੇ ਮੱਤ ਤੋਂ ਯਾਦ ਆਇਆ ਈ।
ਆਹਾ।
ਮੱਤ ਤੋਂ ਯਾਦ ਆਇਆ, ਹੋਲੇ ਮਹੱਲੇ ਵਾਲੇ ਦਿਨ ਇਹ ਅਨੰਦਪੁਰ ਸਾਹਿਬ ਚੱਲ ਗਿਆ ਮੱਥਾ ਟੇਕਣ।
ਆਹੋ। ਮੱਥਾ ਟੇਕਣ ਗਏ ਆ,
ਮੱਥਾ ਟੇਕਣ ਗਿਆ, ਮੇਰੀ ਤਾਈ ਵੀ ਗਈ ਸੀ।
ਅੱਛਾ।
ਉਹ ਬਜ਼ੁਰਗਾਂ ਦਾ ਤਾਂ ਹੁਣ ਤੈਨੂੰ ਪਤਾ, ਆਪਣੇ ਪੰਜਾਬ ਦੇ ਬਜ਼ੁਰਗ ਆ, ਉਹ ਆਸ਼ੀਰਵਾਦ ਦੇ ਦਿੰਦੇ ਤਾਂ ਦੁਸ਼ਮਣਾਂ ਨੂੰ ਵੀ ਦੇ ਦਿੰਦੇ।
ਦੇ ਦਿੰਦੇ, ਦੇ ਦਿੰਦੇ ਵੀ।
ਤਾਈ ਕਹਿੰਦੀ, ਲੈ ਪੁੱਤ ਆਇਆ ਏ ਤੇ ਹੁਣ ਮੱਤ ਲੈ ਕੇ ਜਾਈਂ।
ਹਲਾ, ਮੱਤ ਲੈ ਕੇ ਆਇਆ ਫਿਰ?
ਮੱਤ ਨਹੀਂ, ਕੱਲੀ ਦੇਗ ਲੈ ਕੇ ਹੀ ਮੁੜਿਆ ਆ।
ਬਸ ਕਰਿਆ ਕਰ।
ਇਹੋ ਜਿਹੀ ਮੱਤ ਲੈ ਕੇ ਆਇਆ, ਪੁੱਠੀ ਮੱਤ ਵੱਜ ਗਈ ਆ।
ਹਲਾ, ਉਹ ਕਿਵੇਂ ਬਾਈ?
ਆਉਂਦੇ ਹੀ ਕਿਸਾਨਾਂ ਨੂੰ ਚੱਕ ਕੇ ਇਹਨੇ ਜੇਲ੍ਹ 'ਚ ਪਾਤਾ।
ਉਹ ਦੁਰ ਫਿੱਟੇ।
ਬਜ਼ੁਰਗ ਔਰਤਾਂ ਨੂੰ ਵੀ ਜੇਲ੍ਹ 'ਚ ਤੁੰਨਿਆ।
ਅੱਛਾ।
ਉਹ ਮੱਤ ਅਨੰਦਪੁਰ ਦੀ ਹੋ ਹੀ ਨਹੀਂ ਸਕਦੀ।
ਉਹ ਕਿੱਥੋਂ ਵਾਲੀ ਆ?
ਉਹ ਤਾਂ ਨਾਗਪੁਰ ਵਾਲੀ ਲੱਗਦੀ ਆ।
ਬਸ ਕਰਿਆ ਕਰ।
ਅਨੰਦਪੁਰ ਵਾਲੀ ਮੱਤ ਤਾਂ ਕੁਰਬਾਨੀਆਂ ਵਾਲੀ ਐ।
ਸਹੀ ਗੱਲ ਆ।
ਜ਼ੁਲਮ ਦੇ ਖਿਲਾਫ ਲੜਨ ਵਾਲੀ ਐ।
ਉਹ ਲਾਹਨਤੀ।
ਬਹਾਦਰੀ ਵਾਲੀ ਐ।
ਸਹੀ ਗੱਲ।
ਅਣਖ ਵਾਲੀ ਐ।
ਉਹ ਲਾਹਨਤੀਆ, ਜਦੋਂ ਇਹਨਾਂ ਦੀ ਸਰਕਾਰ ਬਣੀ ਸੀ, ਓਏ ਉਦੋਂ ਇਹਨਾਂ ਨੇ ਕਿਹਾ ਸੀ ਕਿ 22 ਦੀਆਂ 22 ਫਸਲਾਂ MSP ਤੇ ਚੱਕਾਂਗੇ।
ਆਹੋ। ਨਾ ਨਾ, ਫਸਲਾਂ ਫੁਸਲਾਂ ਨਹੀਂ ਚੱਕੀਆਂ।
ਹਲਾ, ਚੱਕਿਆ।
ਕਿਸਾਨ ਚੱਕ ਲਏ।
ਬਸ।
ਲੈ ਹੋਰ ਸੁਣ ਲੈ।
ਆਹਾ।
ਅਨੰਦਪੁਰ ਤੋਂ ਬਾਅਦ ਸਿੱਧਾ ਖਟਕੜ ਕਲਾਂ ਜਾ ਵੜਿਆ।
ਹਲਾ।
ਖਟਕੜ ਕਲਾਂ ਜਾ ਵੜਿਆ ਤੇ ਭਗਤ ਸਿੰਘ ਦੇ ਬੁੱਤ ਮੂਹਰੇ ਬਹਿ ਗਿਆ।
ਹਲਾ, ਤੇ ਜੇ ਬੁੱਤ ਜਾਗ ਪੈਂਦਾ?
ਉਹਨੇ ਜੁੱਤੀ ਬੜੀ ਵਰ੍ਹਾਉਣੀ ਸੀ।
ਬਸ ਕਰਿਆ ਕਰ।
ਉਹਨੇ ਕਹਿਣਾ ਸੀ, ਮਾਮਾ ਕਰਕੇ ਕੀ ਆਇਆ ਏ ਤੂੰ?
ਲਾਹਨਤੀ ਨਾ ਹੋਵੇ।
ਮੈਂ ਤਾਂ ਲੋਕਾਂ ਦੀ ਖਾਤਰ ਜਾਨ ਕੁਰਬਾਨ ਕਰਤੀ।
ਬਸ ਕਰਿਆ ਕਰ।
ਤੂੰ ਲੋਕਾਂ ਨੂੰ ਚੱਕ ਚੱਕ ਜੇਲ੍ਹਾਂ 'ਚ ਪਾਈ ਜਾ।
ਓਏ ਲਾਹਨਤੀਆ, ਐਡੇ ਮਾੜੇ ਕੰਮ ਕਰਕੇ ਤੇ ਐਡੇ ਮਹਾਨ ਬੰਦੇ ਦੇ ਪੈਰਾਂ 'ਚ ਜਾ ਕੇ ਬਹਿ ਗਿਆ ਈ।
ਤੂੰ ਪੈਰਾਂ ਨੂੰ ਰੋਈ ਜਾਂਦਾ, ਇਹ ਪੰਜਾਬ ਦੀਆਂ ਜੜ੍ਹਾਂ 'ਚ ਬੈਠਣ ਨੂੰ ਫਿਰਦਾ।
ਦੁਰ ਫਿੱਟੇ ਮੂੰਹ।
3 ਸਾਲਾਂ ਦਾ ਜੜ੍ਹਾਂ 'ਚ ਤੇਲ ਹੀ ਪਾਈ ਜਾਂਦਾ।
ਬਸ ਕਰਿਆ ਕਰ।
ਹੋਰ ਕੁਝ ਕਰਦਾ ਹੀ ਨਹੀਂਗਾ।
ਉਹ ਲਾਹਨਤੀ ਨਾ ਹੋਵੇ।
ਇਹਨੇ ਇੱਕ ਗੱਲ ਕਹੀ ਸੀ ਕਿਸੇ ਸਟੇਟ ਦਾ ਮੁੱਖ ਮੰਤਰੀ, ਮੈਂ ਨਾਂ ਨਹੀਂ ਉਹਦਾ ਲੈਣਾ।
ਆ, ਨਾਂ ਨਾ ਲਈਂ।
ਉਹ ਕਹਿੰਦਾ ਵੀ ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਏ ਮੱਤ ਮਾਰਦਾ।
ਹਲਾ ਫੇਰ।
ਨਾ ਘਸੁੰਨ ਮਾਰ।
ਬੰਦੇ ਨੇ ਇੱਕ ਗੱਲ ਕਹੀ ਸੀ ਕਿਸੇ ਸਟੇਟ ਦਾ ਮੁੱਖ ਮੰਤਰੀ, ਮੈਂ ਨਾਂ ਨਹੀਂ ਉਹਦਾ ਲੈਣਾ।
ਆ, ਨਾਂ ਨਾ ਲਈਂ।
ਉਹ ਕਹਿੰਦਾ ਵੀ ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਏ ਮੱਤ ਮਾਰਦਾ।
ਹਲਾ ਫੇਰ।
ਨਾ ਘਸੁੰਨ ਮਾਰਦਾ ਹੈ, ਨਾ ਲੱਤ ਮਾਰਦਾ ਹੈ, ਰੱਬ ਜਦੋਂ ਮਾਰਦਾ ਹੈ, ਮੱਤ ਮਾਰਦਾ ਹੈ।
ਫਿਰ ਬਾਈ।
ਆ ਥੋੜੇ ਦਿਨ ਪਹਿਲਾਂ ਰੱਬ ਨੇ ਮੱਤ ਹੀ ਮਾਰੀ ਆ।
ਦੁਰ ਫਿੱਟੇ ਮੂੰਹ।
ਕਿਸਾਨਾਂ ਦੇ ਤੰਬੂ ਤੋੜਨ ਪੈ ਗਿਆ।
ਲਾਹਨਤੀ ਨਾ
ਕਹਿੰਦਾ ਪੀਲਾ ਪੰਜਾ ਚੱਲੂਗਾ ਜੀ।
ਬਸ ਕਰਿਆ।
ਪੀਲਾ ਪੰਜਾ ਤਾਂ ਕਹਿੰਦਾ ਸੀਗਾ ਤਸਕਰਾਂ ਤੇ ਚੱਲੂਗਾ।
ਹਲਾ, ਹਲਾ।
ਇਹਨੇ ਕਿਸਾਨਾਂ ਤੇ ਚਲਾਤਾ।
ਬਸ ਕਰ।
ਉਹ ਪਤਾ ਨਹੀਂ ਕਿਹੜੇ ਚਿੱਟੇ ਵੇਚਦੇ ਸੀਗੇ ਜਿਨ੍ਹਾਂ ਦੇ ਮਗਰ ਪੈ ਗਿਆ ਇਹ।
ਲਾਹਨਤੀ ਨਾ ਹੋਵੇ। ਬਸ ਕਰਿਆ ਕਰ।
ਹੋਲੇ ਮੱਤ ਤੋਂ ਯਾਦ ਆਇਆ ਈ।
ਆਹਾ।
ਮੱਤ ਤੋਂ ਯਾਦ ਆਇਆ, ਹੋਲੇ ਮਹੱਲੇ ਵਾਲੇ ਦਿਨ ਇਹ ਅਨੰਦਪੁਰ ਸਾਹਿਬ ਚੱਲ ਗਿਆ ਮੱਥਾ ਟੇਕਣ।
ਆਹੋ। ਮੱਥਾ ਟੇਕਣ ਗਏ ਆ,
ਮੱਥਾ ਟੇਕਣ ਗਿਆ, ਮੇਰੀ ਤਾਈ ਵੀ ਗਈ ਸੀ।
ਅੱਛਾ।
ਉਹ ਬਜ਼ੁਰਗਾਂ ਦਾ ਤਾਂ ਹੁਣ ਤੈਨੂੰ ਪਤਾ, ਆਪਣੇ ਪੰਜਾਬ ਦੇ ਬਜ਼ੁਰਗ ਆ, ਉਹ ਆਸ਼ੀਰਵਾਦ ਦੇ ਦਿੰਦੇ ਤਾਂ ਦੁਸ਼ਮਣਾਂ ਨੂੰ ਵੀ ਦੇ ਦਿੰਦੇ।
ਦੇ ਦਿੰਦੇ, ਦੇ ਦਿੰਦੇ ਵੀ।
ਤਾਈ ਕਹਿੰਦੀ, ਲੈ ਪੁੱਤ ਆਇਆ ਏ ਤੇ ਹੁਣ ਮੱਤ ਲੈ ਕੇ ਜਾਈਂ।
ਹਲਾ, ਮੱਤ ਲੈ ਕੇ ਆਇਆ ਫਿਰ?
ਮੱਤ ਨਹੀਂ, ਕੱਲੀ ਦੇਗ ਲੈ ਕੇ ਹੀ ਮੁੜਿਆ ਆ।
ਬਸ ਕਰਿਆ ਕਰ।